Punjab ਦੇ ਵਿੱਚ ਇਹਨਾਂ ਦਿਨਾਂ ਦੇ ਵਿੱਚ ਕਣਕ ਦੀ ਵਾਢੀ ਦਾ ਕੰਮ ਜੋਰਾਂ ਸ਼ੋਰਾਂ ਤੇ ਹੈ, ਪਰ ਸਰਕਾਰ ਦੀਆਂ ਲੱਖਾਂ ਕੋਸ਼ਿਸ਼ਾਂ ਦੇ ਬਾਵਜੂਦ ਨਾੜ ਨੂੰ ਅੱਗ ਲਾਉਣ ਦੇ ਰੁਝਾਨ ਨੂੰ ਠੱਲ ਨਹੀਂ ਪੈ ਰਹੀ। ਤੇ ਤਸਵੀਰ ਸਾਂਝੀ ਕਰ ਰਹੇ ਹਾਂ ਅੰਮ੍ਰਿਤਸਰ ਅਟਾਰੀ ਰੋਡ ਦੀ, ਜਿੱਥੇ ਤੁਸੀਂ ਦੇਖ ਸਕਦੇ ਹੋ ਸ਼ਰੇਆਮ ਨਾੜ ਨੂੰ ਅੱਗ ਲਾਈ ਜਾ ਰਹੀ ਹੈ। ਚਾਹੇ ਅਨੇਕਾਂ ਬਦਲਵੇਂ ਪ੍ਰਬੰਧਾਂ ਦਾ ਇੰਤਜ਼ਾਮ ਕੀਤਾ ਗਿਆ ਹੈ, ਸਮੇਂ-ਸਮੇਂ ਸਿਰ ਜਾਗਰੂਕਤਾ ਪ੍ਰੋਗਰਾਮ ਚਲਾਏ ਜਾਂਦੇ ਹੈ, ਸੈਮੀਨਾਰ ਕਰਾਏ ਜਾਂਦੇ ਹੈ, ਜਾਗਰੂਕਤਾ ਫੈਲਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਨਾੜ ਨੂੰ, ਰਹਿੰਦ ਖੂੰਹਦ ਨੂੰ ਅੱਗ ਲਾਉਣ ਦੀ ਬਜਾਏ ਬਦਲਵੇਂ ਪ੍ਰਬੰਧ ਕੀਤੇ ਜਾਣ ਤਾਂ ਜੋ ਵਾਤਾਵਰਨ ਪ੍ਰਦੂਸ਼ਣ ਵਧਣ ਤੋਂ ਬਚਾਇਆ ਜਾ ਸਕੇ ਤੇ ਜ਼ਮੀਨ ਦਾ ਜੀ ਜਿਹੜੀ ਉਪਜਾਊ ਸ਼ਕਤੀ ਹੈ ਉਸ ਨੂੰ ਵੀ ਘਟਣ ਤੋਂ ਬਚਾਇਆ ਜਾ ਸਕੇ। ਪਰ ਇੱਥੇ ਹੀ ਬਸ ਨਹੀਂ, ਇਸ ਵੇਲੇ ਮੇਨ ਰੋਡ ਤੇ ਅੰਮ੍ਰਿਤਸਰ ਅਟਾਰੀ ਲਾਹੌਰ ਮਾਰਗ, ਇਹ ਕਹਿ ਲਈਏ ਅਟਾਰੀ ਅੰਮ੍ਰਿਤਸਰ ਦਿੱਲੀ ਮਾਰਗ ਹੈ, ਨੈਸ਼ਨਲ ਹਾਈਵੇ ਹੈ। ਧੂੰਆਂ, ਮੈਂ ਜ਼ਰੂਰ ਇੱਕ ਤਸਵੀਰ ਸਾਂਝੀ ਕਰਨੀ ਚਾਹਾਂਗੇ ਕਿ ਆਮ ਲੋਕਾਂ ਨੂੰ ਵੀ ਕਿੰਨੀ ਪਰੇਸ਼ਾਨੀ ਝੱਲਣੀ ਪੈ ਰਹੀ ਹੈ। ਦੂਰ ਦੂਰ ਤੱਕ ਧੂੰਆਂ ਨਜ਼ਰ ਆ ਰਿਹਾ ਹੈ, ਜਿਹਦੇ ਨਾਲ ਵਿਜ਼ੀਬਿਲਟੀ ਤੇ ਵੀ ਅਸਰ ਪੈ ਰਿਹਾ ਹੈ। ਜੋ ਵਹੀਕਲਸ ਆ ਰਹੇ ਨੇ ਉਹਨਾਂ ਨੂੰ ਖਾਸੀ ਪਰੇਸ਼ਾਨੀ ਝੱਲਣੀ ਪੈ ਰਹੀ, ਖਾਸ ਕਰਕੇ ਟੂ ਵੀਲਰਸ ਜਿਹੜੇ ਆ ਰਹੇ ਨੇ ਉਹਨਾਂ ਦੇ ਲਈ ਡਰਾਈਵ ਕਰ ਪਾਉਣਾ ਵੀ ਮੁਸ਼ਕਲ ਹੋ ਜਾਂਦਾ ਹੈ। ਉੱਤੋਂ ਤੇਜ਼ ਹਵਾ ਚੱਲ ਰਹੀ ਹੈ ਔਰ ਸਾਹਮਣੇ ਬਿਲਕੁਲ ਸਰਕਾਰੀ ਇਮਾਰਤ ਹੈ, ਰੇਡੀਓ ਦੂਰਦਰਸ਼ਨ ਦਾ ਵੱਡਾ ਟਾਵਰ ਲੱਗਿਆ ਹੋਇਆ ਨਜ਼ਰ ਆ ਰਿਹਾ ਹੈ, ਨਾਲ ਸਰਕਾਰੀ ਇਮਾਰਤ ਬਣੀ ਹੋਈ ਹੈ। ਅਜਿਹੇ 'ਚ ਹਵਾ ਦੇ ਨਾਲ ਅੱਗ ਫੈਲ ਕੇ ਕਿਤੇ ਵੀ ਹੋਰ ਨੁਕਸਾਨ ਕਰ ਸਕਦੀ ਹੈ। ਪਰ ਇਸ ਦੇ ਬਾਵਜੂਦ ਕਿਤੇ ਨਾ ਕਿਤੇ ਪ੍ਰਸ਼ਾਸਨ ਵੀ ਇਸ ਰੁਝਾਨ 'ਚ ਠੱਲ ਪਾਉਣ ਨੂੰ ਨਾਕਾਮ ਨਜ਼ਰ ਆ ਰਿਹਾ ਹੈ, ਕਿਉਂਕਿ ਕਿਸਾਨਾਂ ਦੇ ਅਨੁਸਾਰ ਬਦਲਵੇਂ ਪ੍ਰਬੰਧਾਂ ਦਾ ਸੁਝਾਅ ਤਾਂ ਦਿੱਤਾ ਜਾ ਰਿਹਾ ਹੈ, ਪਰ ਉਸ ਦੇ ਲਈ ਕੋਈ ਆਰਥਿਕ ਸਹਾਇਤਾ ਜਿਹੜੀ ਹੈ ਉਹ ਸਰਕਾਰ ਮੁਹੱਈਆ ਨਹੀਂ ਕਰਵਾ ਰਹੀ। ਤਾਂ ਸ਼ਾਇਦ ਇਹੋ ਕਾਰਨ ਹੈ ਹਾਲਾਂਕਿ ਜਿਸ ਜ਼ਮੀਨ ਦੇ ਵਿੱਚ ਇਹ ਨਾੜ ਨੂੰ ਅੱਗ ਲਾਈ ਜਾ ਰਹੀ ਹੈ, ਇਸ ਦੇ ਵਿੱਚ ਵੀ ਤਿੰਨ ਚਾਰ ਘਰ ਬਣੇ ਹੋਏ ਨਜ਼ਰ ਆ ਰਹੇ ਨੇ। ਸ਼ਾਇਦ ਉਹ ਉਹਨਾਂ ਜ਼ਿਮੀਂਦਾਰਾਂ ਦੇ, ਉਹਨਾਂ ਕਿਸਾਨਾਂ ਦੇ ਹੀ ਹੋਣਗੇ ਜਿਨ੍ਹਾਂ ਵੱਲੋਂ ਨਾੜ ਨੂੰ ਅੱਗ ਲਾਈ ਜਾ ਰਹੀ ਹੈ। ਅਨੇਕਾਂ ਵਾਰ ਅਸੀਂ ਖਬਰਾਂ ਨਸ਼ਰ ਕੀਤੀਆਂ ਕਿ ਘਰ ਦਾ ਜਾਂ ਨਾਲ ਦੀ ਜ਼ਮੀਨ ਵਿੱਚ ਤਿਆਰ ਖੜੀ ਕਣਕ ਦੀ ਫਸਲ ਦਾ ਨੁਕਸਾਨ ਇਸ ਅੱਗ ਦੇ ਕਾਰਨ ਹੋਇਆ। ਦਰਖਤਾਂ ਦੇ ਤੱਕ ਅੱਗ ਪਹੁੰਚੀ ਹੋਈ ਹੈ। ਤੁਸੀਂ ਦੇਖ ਸਕਦੇ ਹੋ ਸਾਹਮਣੇ ਦਰਖਤ ਥੱਲੋਂ ਸੜੇ ਹੋਏ ਨਜ਼ਰ ਆ ਰਹੇ ਹੈ। ਵਾਤਾਵਰਨ ਦੇ ਲਈ ਵੱਡਾ ਖਤਰਾ, ਦਰਖਤਾਂ ਨੂੰ ਹੇਠਾਂ ਅੱਗ ਲੱਗੀ ਹੋਈ ਵੀ ਨਜ਼ਰ ਆ ਰਹੀ ਹੈ, ਪਰ ਸ਼ਾਇਦ ਨਾ ਇਸ ਕਿਸਾਨ ਭਰਾ ਨੂੰ ਇਸ ਦੀ ਚਿੰਤਾ ਹੈ ਤੇ ਨਾ ਹੀ ਪ੍ਰਸ਼ਾਸਨ ਕੋਈ ਖਾਸ ਚੁਕੰਨਾ ਹੈ। ਤੇ ਜ਼ਰੂਰੀ ਹੈ ਕਿ ਸਿਰਫ ਜਾਗਰੂਕਤਾ ਫੈਲਾਉਣ ਤੱਕ ਸੀਮਤ ਨਾ ਰਹਿਣ ਸਰਕਾਰਾਂ, ਬਦਲਵੇਂ ਪ੍ਰਬੰਧ ਕਿਸਾਨਾਂ ਤੱਕ ਪਹੁੰਚਦੇ ਕੀਤੇ ਜਾਣ ਤਾਂ ਜੋ ਨਾੜ ਨੂੰ ਅੱਗ ਲਾਉਣ ਦੇ ਪ੍ਰਦੂਸ਼ਣ ਹੋਰ ਵਧਾਉਣ ਦੇ ਇਸ ਰੁਝਾਨ ਨੂੰ ਠੱਲ ਪਾਈ ਜਾ ਸਕੇ। ਤੋਂ ਅੰਮ੍ਰਿਤਸਰ ਅਟਾਰੀ ਰੋਡ ਤੇ ਬੇਹੱਦ ਭਿਆਨਕ ਦ੍ਰਿਸ਼ ਨਜ਼ਰ ਆਇਆ, ਜਿੱਥੇ ਸੜਕ ਦੇ ਖੱਬੇ ਪਾਸੇ ਲਾਈ ਗਈ ਅੱਗ ਹਵਾ ਦੇ ਨਾਲ ਫੈਲਦੀ ਹੋਈ ਸੱਜੇ ਪਾਸੇ ਤੱਕ ਪਹੁੰਚ ਚੁੱਕੀ ਹੈ। ਸੜਕ ਕਿਨਾਰੇ ਲੱਗੇ ਸਰਕਾਰੀ ਦਰਖਤ ਇਸ ਅੱਗ 'ਚ ਘਿਰੇ ਹੋਏ ਨਜ਼ਰ ਆ ਰਹੇ ਨੇ। ਬਿਜਲੀ ਦਾ ਟਾਵਰ ਤੋਂ ਜੋ ਵਿਅਕਤੀ ਅੱਗ ਲਾ ਰਿਹਾ ਸੀ, ਸਾਨੂੰ ਦੇਖ ਕੇ ਉਹ ਫਰਾਰ ਹੁੰਦਾ ਹੋਇਆ ਨਜ਼ਰ ਆ ਰਿਹਾ। ਉਹ ਟਰੈਕਟਰ ਤੇ ਤਸਵੀਰ ਸਾਂਝੀ ਕੈਮਰਾ ਦੇਖ ਕੇ ਫਰਾਰ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ, ਕਿਉਂਕਿ ਡਰ ਸੀ ਕਿ ਉਸ ਦੀ ਤਸਵੀਰ ਜਿਹੜੀ ਕੈਮਰੇ 'ਚ ਕੈਦ ਨਾ ਹੋ ਜਾਵੇ। ਪਰਲੇ ਪਾਸੇ ਵੀ ਅੱਗ ਲਾਉਣ ਲਈ ਪਹੁੰਚਿਆ ਸੀ, ਪਰ ਸਾਨੂੰ ਦੇਖ ਕੇ ਉਸਨੇ ਭੱਜਿਆ। ਤਾਂ ਤੁਸੀਂ ਦੇਖ ਸਕਦੇ ਹੋ ਕਿੱਡੀ ਤੇਜ਼ ਅੱਗ ਹੈ ਜਿਹੜੀ ਸੜਕ ਦੇ ਖੱਬੇ ਪਾਸਿਓਂ ਫੈਲ ਕੇ ਸੱਜੇ ਪਾਸੇ ਤੱਕ ਪਹੁੰਚੀ ਹੈ ਔਰ ਟਾਵਰ ਪੂਰੀ ਤਰ੍ਹਾਂ ਦੇ ਨਾਲ ਘਿਰਿਆ ਹੋਇਆ ਨਜ਼ਰ ਆ ਰਿਹਾ ਹੈ। ਜੇਕਰ ਇਸ ਨੂੰ ਅੱਗ ਲੱਗਦੀ ਹੈ ਤਾਂ ਕਿੰਨੇ ਪਿੰਡਾਂ ਦੀ ਬਿਜਲੀ ਦੀ ਸਪਲਾਈ ਜਿਹੜੀ ਹੈ ਉਹ ਬੰਦ ਹੋ ਸਕਦੀ ਹੈ ਜੇਕਰ ਇਸ ਟਾਵਰ ਦਾ ਨੁਕਸਾਨ ਹੁੰਦਾ ਹੈ। ਪਰ ਬੇਖਬਰ ਹੈ ਸਰਕਾਰ, ਬੇਖਬਰ ਹੈ ਪ੍ਰਸ਼ਾਸਨ, ਬੇਖਬਰ ਹੈ ਕਿਸਾਨ।
ਭਾਜੀ ਮੈਂ ਤਾਂ ਉਹ ਵੇਖੋ ਗਾੜੀ ਟਰੈਕਟਰ ਚਲਾ ਰਿਹਾ ਵਾਂ ਤੇ ਮੈਂ ਵੇਖਿਆ ਤੇ ਇੱਧਰੋਂ ਉੱਡ ਕੇ ਇੱਧਰ ਆਈ ਆ ਤੇ ਉਹਨਾਂ ਨੂੰ ਮੈਂ ਫੋਨ ਕੀਤਾ ਵਾ ਵੀ ਅੱਗ ਪੈ ਗਈ ਪੈ ਗਈ ਉਹਨਾਂ ਦੇ ਆਉਂਦੇ ਆਉਂਦੇ ਨੂੰ ਮੱਚ ਗਈ।
ਹਾਂ, ਕਹਿੰਦੇ ਉਧਰੋਂ ਇੱਧਰ ਆਈ ਹੈ।
ਉਹ ਟਰੈਕਟਰ ਕੱਢ ਲਿਆ ਮੈਂ ਦਵਾ ਦਵਾ ਮੈਂ ਤੇ ਉਹ ਕੀ ਕਰਨਾ ਸੀ, ਅੱਗ ਤੇ ਇੱਥੋਂ ਤੇਜ਼ ਹੋ ਗਈ।
ਹੂੰ ਹੁਣ ਇਹਨੂੰ ਅੱਗੇ ਜਾਣ ਤੋਂ ਕਿਵੇਂ ਰੋਕਿਆ ਜਾਊਗਾ?
ਉਹ ਵੇਖੋ ਟਰੈਕਟਰ ਆ ਰਿਹਾ ਵਾ, ਹੁਣ ਕਰਨਗੇ ਕੁਛ ਨਾ ਕੁਛ, ਵਾਹ ਕੇ ਕਰਨਗੇ, ਕੱਟਣਗੇ ਰਸਤਾ ਕੋਈ ਨਾ ਕੋਈ।
ਅੱਛਾ, ਉਹ ਵਾਹ ਕੇ ਕੱਟੂਗਾ ਰਸਤਾ ਅੱਗ ਦਾ, ਇਹ ਤਾਂ ਨੁਕਸਾਨ ਹੋਰ ਵੱਧ ਜਾਊ।
ਹਾਂਜੀ,
ਪਰ ਇਹ ਰੋਕਦੇ ਕਿਉਂ ਨਹੀਂ, ਬੰਦ ਕਿਉਂ ਨਹੀਂ ਕਰਦੇ ਅੱਗ ਲਾਣੀ?
ਅੱਗ ਭਾਜੀ ਤੇਜ਼ ਹੀ ਬਹੁਤ ਆਈ ਆ ਪਿੱਛੋਂ ਤੇ ਕਰ ਰਹੇ ਸੀ ਟਰੈਕਟਰ ਭਜਾ ਭਜੂ ਰਹੇ ਪਰ ਨਹੀਂ ਗੱਲ ਬਣੀ, ਰੁਕ ਬਦਲ ਗਿਆ ਹਵਾ ਦਾ ਤੇ ਅੱਗ ਤੇਜ਼ ਹੋ ਗਈ।
ਅੱਗੇ ਆ ਜਾਓ ਭਾਜੀ।
ਇਹ ਕਿਸ ਤਰ੍ਹਾਂ ਲੱਗੀ ਹੁਣ ਤੂੜੀ ਨੂੰ ਲਾਣੇ ਸੀ।
ਇਹ ਭਾਜੀ ਉਧਰੋਂ ਇੱਧਰ ਆਈ ਹੈ ਜੀ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਕਿੰਨਾ ਵੱਡਾ ਖਤਰਾ ਹੈ ਇਹ?
ਉਹ ਦੇਖਣਾ ਕੀ, ਅਸੀਂ ਤੇ ਸਾਡਾ ਤੇ ਆਪਣੀ ਜ਼ਮੀਨ ਆ ਤੇ ਸਾਡਾ ਤੇ ਨੁਕਸਾਨ ਹੋ ਗਿਆ ਭਾਜੀ।
ਹੂੰ
ਅਸੀਂ ਤੇ ਭਾਜੀ ਆਪ ਮਾਤੜ ਬੰਦਾ ਮਗਰ ਬੈਠਾ, ਸਾਡੀ ਆਪਣੀ ਜ਼ਮੀਨ।
ਤੇ ਉਧਰੋਂ ਇੱਧਰ ਫੈਲੀ ਹੈ।
ਇੱਧਰ ਵੇਖ ਲਓ, ਇਹ ਕੁਦਰਤ ਦੇ ਰੰਗ ਭਾਜੀ, ਕੀ ਕਰ ਸਕਦਾ ਬੰਦਾ? ਅਸੀਂ ਤੇ ਅਟਾਰੀ ਤੋਂ ਆਉਂਦੇ ਆ।
ਦਰਖਤ ਵੀ, ਬਿਜਲੀ ਦਾ ਟਾਵਰ ਵੀ, ਕਿੰਨਾ ਕੁਛ ਅੱਗ 'ਚ ਘਿਰਿਆ ਪਿਆ ਇਸ ਵੇਲੇ।
ਹਾਂਜੀ,
ਬਿਜਲੀ ਦਾ ਟਾਵਰ ਵੀ ਅੱਗ 'ਚ ਘਿਰਿਆ, ਸਰਕਾਰੀ ਦਰਖਤ ਜਿਹੜੇ ਲੱਗੇ ਉਹ ਵੀ।
ਵੇਖ ਲਓ ਭਾਜੀ, ਵੇਖ ਲਓ, ਵੇਖ ਲਓ। ਅਸੀਂ ਤੇ ਹੁਣ ਅਟਾਰੀ ਹੋ ਗਿਆ ਆ ਜੇ, ਮੈਂ ਕਿਹਾ ਚਲੋ ਤੂੜੀ ਡਈ ਬਣ ਤੇ ਕਿਸੇ ਪਾਸੇ ਲਾਵਾਂਗੇ, ਆਹ ਤੇ ਵੇਖਿਆ ਤੇ ਹੋਰ ਹੀ ਨੁਕਸਾਨ ਹੋ ਗਿਆ ਭਾਜੀ।
ਹੂੰ
ਕੀ ਕਰ ਸਕਦੇ ਹਾਂਜੀ?
ਲਾਪਰਵਾਹੀ ਕਿਸ ਦੀ?
ਲਾਪਰਵਾਹੀ ਭਾਜੀ, ਕੀ ਕਰ ਸਕਦੇ, ਕੁਦਰਤ ਦੇ ਰੰਗ ਲਾਪਰਵਾਹੀ। ਜਿਹੜੀ ਹੁਣ ਚੀਜ਼ ਹੀ ਹੁਣ ਇੱਧਰੋਂ ਉੱਧਰ ਆ ਜਾਏ ਤੇ ਕਿਸੇ ਦਾ ਕਸੂਰ ਹੈਗਾ ਕੋਈ?
ਨੁਕਸਾਨ ਤਾਂ ਹੋ ਗਿਆ ਨਾ।
ਨੁਕਸਾਨ ਤਾਂ ਹੋ ਗਿਆ ਭਾਜੀ, ਨੁਕਸਾਨ ਹੀ ਨੁਕਸਾਨ ਭਾਜੀ। ਜ਼ਿਮੀਦਾਰ ਜ਼ਿਮੀਦਾਰ ਤੇ ਮਰਿਆ ਹੀ ਮਰਿਆ ਭਾਜੀ, ਜ਼ਿਮੀਦਾਰ ਤੇ ਮਰਿਆ ਹੀ ਇਹਦੇ।
ਸਰਕਾਰ ਸਰਕਾਰ ਬਦਲਵੇਂ ਪ੍ਰਬੰਧ ਕਿਉਂ ਨਹੀਂ ਕਰਦੀ? ਹੂੰ
ਹਾਂਜੀ, ਜ਼ਿਮੀਦਾਰ ਨੂੰ ਤੇ ਰੱਬ ਹੀ ਠਾ ਸਕਦਾ, ਕੌਣ ਠਾ ਸਕਦਾ? ਠਾ ਸਕਦਾ ਕੋਈ?
ਕੀ ਇੰਤਜ਼ਾਮ ਕੀ ਹੋਣਾ ਚਾਹੀਦਾ ਸਰਕਾਰ ਵੱਲੋਂ?
ਕੀ ਭਾਜੀ ਸਰਕਾਰ, ਭਾਜੀ ਸਰਕਾਰ ਨੂੰ ਕੀ ਕਵਾਂਗੇ ਆਪਾਂ ਭਾਜੀ? ਇਹ ਤੇ ਕੁਦਰਤ ਦੇ ਰੰਗ ਭਾਜੀ, ਸਰਕਾਰ ਦਾ ਥੋੜੀ ਕਸੂਰ ਹੈਗਾ ਕੋਈ?
ਨਹੀਂ, ਜੇ ਤੂੜੀ ਨੂੰ ਲੱਗ ਅੱਗ ਲਾਉਣ ਦੀ, ਨਾੜ ਨੂੰ ਅੱਗ ਲਾਉਣ ਦੀ ਨੌਬਤ ਹੀ ਨਾ ਆਵੇ, ਕੋਈ ਬਦਲਵੇਂ ਸਮਾਨ ਦਿੱਤਾ ਹੋਵੇ, ਮਸ਼ੀਨਾਂ ਦਿੱਤੀਆਂ ਹੋਣ,
ਇਹੋ ਤਾਂ ਭਾਜੀ ਕੋਈ ਨਾ ਕੋਈ ਭਾਜੀ, ਹੁਣ ਭਾਜੀ ਸਾਡੇ ਕੋਲ ਤੇ ਦੋ ਦੋ ਕਿੱਲੇ ਪੈਲੀ ਹੈ ਤੇ ਅਸੀਂ ਕਿ ਮੰਨ ਲਓ ਗੱਲ, ਅਸੀਂ ਕਿੱਥੋਂ ਆਪਣੇ ਸੰਦ ਲਿਆਵਾਂਗੇ? ਤੇ ਸਰਕਾਰ ਹੀ ਕੁਝ ਵੀ ਕਰ ਸਕਦੀ। ਸਹੀ ਗੱਲ ਕਿ ਗਲਤ?
ਕੀ ਹੋਣਾ ਚਾਹੀਦਾ ਬਾਈ ਜਿਹੜਾ ਅੱਗ ਲਾਉਣ ਦਾ ਰੁਝਾਨ ਬੰਦ ਹੋਵੇ?
ਰੁਝਾਨ ਅੱਗ ਲਾਉਣ ਦਾ ਤਾਂ ਬੰਦ ਹੋ ਸਕਦਾ, ਸਰਕਾਰ ਮਸ਼ੀਨਰੀ 'ਤੇ ਵੱਧ ਤੋਂ ਵੱਧ ਸਬਸਿਡੀਆਂ ਦੇਣ। ਸਾਨੂੰ ਛੋਟੇ ਕਿਸਾਨਾਂ ਨੂੰ ਵੱਡੇ ਵੱਡੇ ਟਰੈਕਟਰ ਲੈਣ ਦੀ ਸਾਨੂੰ ਨੌਬਤ ਨਾ ਆਵੇ, ਕਿਉਂਕਿ ਕਰਜ਼ੇ ਚੁੱਕ ਕੇ ਕਿਸਾਨ ਪਹਿਲਾਂ ਹੀ ਮਰ ਚੁੱਕੇ ਨੇ। ਅਸੀਂ ਚਾਹੁੰਦੇ ਹਾਂ ਕਿ ਘੱਟ ਤੋਂ ਘੱਟ ਕਿਸਾਨ ਜਿਹੜਾ ਕਰਜ਼ਾ ਚੁੱਕੇ ਅਤੇ ਕਿਸਾਨ ਵੀ ਜਿੰਦਾ ਰਹੇ। ਅਤੇ ਜਦੋਂ ਕਿਸਾਨ ਕਰਜ਼ਾ ਚੁੱਕਦਾ, ਸਰਕਾਰਾਂ ਕਿਹੜੀ ਦਵਾਈ ਦਿੰਦਾ, ਸਰਕਾਰਾਂ ਸਬਸਿਡੀਆਂ ਆਉਂਦੀਆਂ ਦਿੰਦੇ ਆ ਦਿੰਦੇ ਆ, ਦਿੰਦਾ ਕੋਈ ਨਹੀਂ। ਦੂਜੇ ਨੰਬਰ 'ਤੇ ਹੁਣ ਜਿਸ ਤਰ੍ਹਾਂ ਅੱਗ ਲੱਗੀ ਆ, ਕੋਈ Fire ਬ੍ਰਿਗੇਡ ਵਾਲੇ ਆਉਂਦੇ, ਪਾਣੀ ਬੁਝਾਉਣ ਵਾਲੇ ਆਉਂਦੇ, ਚਲੋ ਇੱਥੇ ਥੋੜ੍ਹਾ ਕੰਟਰੋਲ ਪਿਆ ਜਾਂਦਾ। ਸਾਡੇ ਇਸੇ ਕਈ ਕਿੱਲੇ ਨਾੜ ਸੜ ਚੁੱਕਾ, ਕਣਕਾਂ ਵੀ ਹੈ ਖਲੋਤੀਆਂ ਵਿੱਚ। ਦੂਸਰੇ ਨੰਬਰ 'ਤੇ ਸਾਡੇ ਫਸਲ ਦੇ ਜਿਹੜੇ ਚਾ ਚਾਰਾ ਬੀਜਿਆ, ਦੂਸਰੇ ਨੰਬਰ 'ਤੇ ਜਿਹੜਾ ਅਸੀਂ ਫਲ ਫਰੂਟ ਵਾਲੇ ਬੂਟੇ ਲਾਏ ਆ, ਸਾਰੇ ਸਾਡੇ ਸੜ ਜਾਣੇ ਆ। ਬਹੁਤ ਹੀ ਸਾਡੇ ਵਾਸਤੇ ਔਖਾ ਕੰਮ ਹੋ ਗਿਆ। ਅਸੀਂ ਹੁਣ ਇੱਥੋਂ ਜਾ ਕੇ ਅਸੀਂ ਆਪਣੇ ਪੈਲੀਆਂ ਦੇ ਬੰਨੇ ਬੰਨੇ, ਬੰਬੀਆਂ ਦੇ ਖੇਤਾਂ ਦੇ ਬੰਨੇ ਵੇਖਣਾ ਪੈਣਾ ਸਾਨੂੰ ਜਾ ਕੇ।
ਅਗਲੀਆਂ ਨੂੰ ਬਾਕੀਆਂ ਨੂੰ ਵੀ ਚਿੰਤਾ ਪੈ ਗਈ ਹੋਣੀ ਹੈ।
ਬਹੁਤ ਜ਼ਿਆਦਾ ਵੱਡੀ ਚਿੰਤਾ ਜੀ, ਇਹਦੇ ਘੱਟੋ ਘੱਟ ਡੇਢ ਦੋ ਸੌ ਕਿੱਲਾ ਤੇ ਆ ਕੇ ਸੜ ਜਾਣਾ ਕੰਮ ਗਾੜੀ ਜੀ।
ਬੇਹੱਦ ਭਿਆਨਕ ਦ੍ਰਿਸ਼ ਹੈ ਇਸ ਵੇਲੇ। ਸੜਕ ਤੇ ਪਰਲੇ ਬੰਨਿਓਂ ਲੱਗੀ ਅੱਗ ਹਵਾ ਦੇ ਨਾਲ ਫੈਲ ਕੇ ਇੱਧਰ ਪਹੁੰਚੀ ਹੈ ਔਰ ਫੈਲਦੀ ਜਾ ਰਹੀ ਹੈ। ਹਾਲਾਂਕਿ ਅੱਗੇ ਕਿਸਾਨਾਂ ਵੱਲੋਂ ਟਰੈਕਟਰਾਂ ਨਾਲ ਵਾਹੀ ਕਰਕੇ ਇਸ ਨੂੰ ਕੱਟਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ ਵਾਹ ਕੇ ਇੱਕ ਗੈਪ ਪਾਈਏ, ਪਰ ਇਹ ਕੋਸ਼ਿਸ਼ ਕਾਮਯਾਬ ਹੁੰਦੀ ਨਜ਼ਰ ਨਹੀਂ ਆ ਰਹੀ। ਇਸ ਦੇ ਨਾਲ ਸੌ ਡੇਢ ਸੌ ਏਕੜ ਤੂੜੀ ਜਿਹੜੀ ਹੈ ਉਹ ਪ੍ਰਭਾਵਿਤ ਹੋਊ। ਇਸ ਤੋਂ ਇਲਾਵਾ ਕਈ ਕਿਸਾਨਾਂ ਨੇ ਵੀ ਸਬਜ਼ੀਆਂ ਲਗਾਈਆਂ ਜਾਂ ਸਰਕਾਰੀ ਜਾਇਦਾਦ ਦਾ ਅੱਜ ਬਿਜਲੀ ਦਾ ਜਿਵੇਂ ਟਾਵਰ ਘਿਰਿਆ ਨਜ਼ਰ ਆ ਰਿਹਾ ਹੈ। ਪਿੱਛੇ ਅਸੀਂ ਤੁਹਾਨੂੰ ਦੂਰਦਰਸ਼ਨ ਦਾ, ਆਲ ਇੰਡੀਆ ਰੇਡੀਓ ਦਾ ਟਾਵਰ ਦਿਖਾਇਆ, ਸਰਕਾਰੀ ਇਮਾਰਤ ਦਿਖਾਈ ਜਿਹੜੀ ਅੱਗ 'ਚ ਘਿਰੀ ਹੋਈ ਸੀ। ਤੋਂ ਵੱਡਾ ਨੁਕਸਾਨ ਹੈ। ਪਰ ਕਿਸਾਨਾਂ ਦਾ ਇਹ ਵੀ ਕਹਿਣਾ ਹੈ ਕਿ ਨਾੜ ਨੂੰ ਅੱਗ ਲਾਉਣ ਦਾ ਰੁਝਾਨ ਰੋਕਣ ਦੇ ਲਈ ਜ਼ਰੂਰੀ ਹੈ ਕਿ ਸਰਕਾਰ ਜਿਹੜੀਆਂ ਬਦਲਵੀਆਂ ਮਸ਼ੀਨਾਂ ਨੇ, ਜਿਹੜੇ ਪ੍ਰਬੰਧ ਹੈ, ਜਿਹੜੇ ਸੰਦ ਨੇ, ਉਹਨਾਂ ਤੇ ਵੱਡੀ ਮਾਤਰਾ ਦੇ ਵਿੱਚ ਸਬਸਿਡੀ ਦੇਵੇ ਤਾਂ ਜੋ ਕਿਸਾਨ ਉਹ ਮਸ਼ੀਨਾਂ ਖਰੀਦ ਕੇ ਅੱਗ ਲਾਉਣ ਦੇ ਰੁਝਾਨ ਨੂੰ ਠੱਲ ਪਾ ਸਕੇ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, Attari.